ਦੀ ਕੈਪੈਸਿਟੀ ਹੈ। ਜੋ ਕੁਝ ਮੇਰੇ ਕੋਲ ਸੀਗਾ, ਮੈਂ ਇਹਨਾਂ ਨੂੰ ਕੱਲ ਤੱਕ ਕਰਾਇਆ ਕਿ ਜੀ ਇਹ ਸਾਰੀ ਪਾਵਰਾਂ ਮੇਰੇ ਕੋਲ ਹੈਗੀ and I stand by you, I stand by what's right. Investigation ਵਿੱਚ ਜੋ ਆਂਦਾ ਹੈਗਾ। ਐਂਡ ਦੇਖੋ, ਐਜ਼ ਇੱਥੇ ਬਹਿ ਕੇ DC generally, ਮਤਲਬ ਮੈਂ ਇਹ ਨਹੀਂ ਕਹਿ ਰਹੀ ਕਿ ਮੈਂ ਕੋਈ ਇੱਥੇ ਆ ਕੇ ਵੱਡਾ ਕੰਮ ਕੀਤਾ ਹੈਗਾ। ਧਰਨਿਆਂ 'ਚ ਤੁਸੀਂ ਵੀ ਨਹੀਂ ਦੇਖਿਆ ਹੋਣਾ, ਕਿਉਂਕਿ ਡਿਸਟ੍ਰਿਕਟ ਮੈਜਿਸਟ੍ਰੇਟ ਤੋਂ ਉੱਪਰ, DC ਤੋਂ ਉੱਪਰ ਕੋਈ ਨਹੀਂ ਹੁੰਦਾ। ਪਰ ਮੇਰਾ ਪਰਪਸ ਹੀ ਸਿੱਧਾ ਆਉਣ ਦਾ ਇਹ ਗੱਲ ਸੀਗੀ ਕਿ ਜੀ ਤੁਸੀਂ ਸਾਡੇ ਰਿਸਪੈਕਟੇਬਲ ਬੰਦੇ ਹੋ, ਤੇ ਮੇਰਾ ਆਉਣ ਦਾ ਵੀ ਸਿਰਫ ਇੱਕੋ ਹੀ ਪਰਪਸ ਸੀਗਾ ਕਿ ਮੈਸੇਜ ਸਾਰਿਆਂ ਨੂੰ ਕਲੀਅਰ ਜਾਣ ਕਿ ਜੋ ਵੀ ਕੁਝ ਹੋਊਗਾ, ਫੇਅਰ ਟਰਾਂਸਪੇਰੈਂਟ ਮੈਨਰ ਵਿੱਚ ਹੋਊਗਾ। ਜੋ ਵੀ ਇਨਵੈਸਟੀਗੇਸ਼ਨ ਹੋਣੀ ਹੈ, ਬਿਲਕੁਲ ਠੀਕ ਹੋਊਗੀ। I will ensure it. ਕਾਰਵਾਈ ਜੋ ਹੈ ਉਹ ਚਲਦੀ ਪਈ ਹੈਗੀ। ਇਨਵੈਸਟੀਗੇਸ਼ਨ ਵਿੱਚ ਜੋ ਸਹੀ ਹੋਊਗਾ, ਉਹ ਹੋਊਗਾ। ਜੋ ਇਹਨਾਂ ਨੇ ਡਿਮਾਂਡਸ ਦਿੱਤੀਆਂ, ਜਿੰਨੀ ਕੁ ਮੇਰੇ ਲੈਵਲ ਦੀ ਸੀਗੀ, ਮੈਂ ਪੂਰੀ ਕਰਕੇ ਆਈ ਹਾਂ, ਕਿਉਂਕਿ ਮੈਨੂੰ ਇਹ ਨਹੀਂ ਸੀਗਾ ਕਿ ਮੈਂ ਆ ਕੇ ਕਹਾਂ ਕਿ ਜੀ ਮੈਂ ਕੱਲ ਕਰ ਦਾਂਗੀ, ਮੈਂ ਪਰਸੋਂ ਕਰ ਦਾਂਗੀ। ਜੇ ਮੈਂ ਹੀ ਬੈਠੀ ਹਾਂ ਇੱਥੇ, ਤੁਹਾਡੇ ਸਾਹਮਣੇ ਆਈ ਹਾਂ, ਤਾਂ ਜੋ ਮੇਰੇ ਤੋਂ ਹੋ ਸਕਦਾ ਮੈਨੂੰ ਕਰਕੇ ਆਣਾ ਬਣਦਾ ਸੀਗਾ। ਜੋ ਮੇਰੇ ਤੋਂ ਬਾਹਰ ਦੀ ਹੈਗੀ, ਮੈਂ ਆਪਣੇ ਉੱਚ ਅਧਿਕਾਰੀਆਂ ਨੂੰ ਫਾਰਵਰਡ ਕਰਤੀ ਹੈਗੀ। ਬਟ ਮੇਰੀ ਤੁਹਾਨੂੰ ਮਤਲਬ ਇਹਨਾਂ ਨੇ ਮੈਨੂੰ ਭੈਣ ਬੋਲਿਆ ਹੈਗਾ, ਸਿਸਟਰ ਬੋਲਿਆ ਹੈਗਾ, ਮੈਂ ਇਹਨਾਂ ਨੂੰ ਵੀ ਰਿਕੁਐਸਟ ਕਰਦੀ ਹਾਂ। ਦੇਖੋ, ਸਾਰਿਆਂ ਨੂੰ ਮੇਰੀ ਇੱਕੋ ਹੀ ਬੇਨਤੀ ਹੈਗੀ, ਤੁਸੀਂ ਬਜ਼ੁਰਗ ਵੀ ਮੇਰੇ ਹੋ, ਮੇਰੇ ਵੱਡੇ ਵੀ ਹੋ, ਤੁਹਾਡੇ ਵਿੱਚੋਂ ਹੀ ਮੈਂ ਬੈਠੀ ਹਾਂ ਇੱਥੇ, ਕੋਈ ਇਹ ਨਹੀਂ ਹੈਗਾ ਕਿ ਕੁਝ ਵੱਡਾ ਹੈਗਾ। ਐਜ਼ ਡਿਸਟ੍ਰਿਕਟ ਮੈਜਿਸਟ੍ਰੇਟ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਜੀ ਜੋ ਹੋਊਗਾ ਠੀਕ ਹੋਊਗਾ, ਬਟ ਅਸੀਂ ਵੀ ਫੈਮਿਲੀ ਨਾਲ ਖੜੇ ਹਾਂ, ਤੁਸੀਂ ਵੀ ਖੜੇ ਹੋ। ਬਟ ਮੇਰੀ ਬੇਨਤੀ
ਨਾ ਜੀ ਨਾ।
ਜਿਹੜੇ ਅੱਠ ਆਦਮੀ ਜਿਹੜੇ ਅੱਠ ਆਦਮੀ ਛੱਡੇ ਆ, ਉਹ ਵੀ ਵਿੱਚ ਲੈਣੇ ਚਾਹੀਦੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅੱਠ ਆਦਮੀ ਛੱਡੇ ਨਹੀਂ ਹੈਗੇ, ਕੋਈ ਨਹੀਂ ਛੱਡਦਾ ਹੈਗਾ, ਲੈ ਲਿਆ।
ਲੈ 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 ਲੈ, ਨਹੀਂ ਨਹੀਂ ਛੱਡੇ ਜੀ, ਲੈ ਲਿਆ ਉਹਨਾਂ।
ਉਹ ਵਿੱਚ ਨਹੀਂ ਹੈ ਕਿ
ਇੰਨੀ ਕੁ ਬੇਨਤੀ ਹੈ ਸਾਰਿਆਂ ਨੂੰ ਕਿ ਕਾਈਂਡਲੀ ਮੇਰੇ ਕਹਿਣ ਤੋਂ, ਤੁਹਾਡੀ ਬੱਚੀ ਧੀ ਵਰਗੀ ਆ, ਤੁਹਾਡੀ ਭੈਣ ਵਰਗੀ ਆ, ਕਿ ਕਾਈਂਡਲੀ ਆਪਾਂ ਮੋਰਚਾ ਖਤਮ ਕਰੀਏ। ਸਿਰਫ ਔਰ ਸਿਰਫ ਮੇਰੀ ਆਉਣ ਦੀ ਇਹੀ ਬੇਨਤੀ। ਕੋਈ ਗੱਲ ਨਹੀਂ, ਆਪਾਂ ਬੈਠੇ ਹਾਂ। ਮੇਰੀ ਆਪ ਜੀ ਨੂੰ ਵੀ ਰਿਕੁਐਸਟ ਹੈਗੀ, ਦੇਖੋ ਆਪਾਂ ਗੱਲ ਕੀਤੀ ਹੈ।
ਜੀ ਮੈਂ ਇੱਕ ਮੇਰੀ ਗੱਲ ਸੁਣੋ, ਆਪਾਂ ਮੋਰਚਾ ਆਪਾਂ ਇੰਨੀ ਮੈਂ ਤੁਹਾਨੂੰ ਦੱਸਦੀ ਹਾਂ, ਜਦ ਤੱਕ ਤੁਸੀਂ ਮੋਰਚਾ ਨਹੀਂ ਕੀਤਾ ਤਬ ਤੱਕ ਰਾਤੀ FIR ਨਹੀਂ ਹੋਈ। ਮੈਡਮ ਕਰਨਾ ਚਾਹ ਰਹੇ ਸੀ, ਬਟ ਮੈਡਮ ਦੇ ਹੱਥ ਤੇ ਨਹੀਂ ਸੀ। ਮਗਰ ਮੈਡਮ ਦੇ ਹੱਥ ਤੇ ਨਹੀਂ ਹੈ, ਜਦੋਂ ਡੀਸੀਆਂ ਦੀ ਪੋਸਟਿੰਗ ਰਾਤੋਂ ਰਾਤ ਕੱਢ ਦਿੰਦੇ ਹਨ ਤੇ ਇੱਕ ਐਸਪੀ ਦੀ ਪੋਸਟਿੰਗ ਨਹੀਂ ਕੱਢ ਸਕਦੇ। ਦੂਜੀ ਗੱਲ, ਸੀਬੀਆਈ ਦੀ ਇਨਕੁਆਇਰੀ ਨੂੰ ਖਾਲੀ ਇੱਕ ਲੈਟਰ ਤੇ ਲਿਖਣਾ ਹੈ ਕਿ CBI inquiry is marked. ਇੰਨਾ ਲਿਖਣ ਦਾ ਟਾਈਮ ਨਹੀਂ ਹੈ ਸਰਕਾਰ ਕੋਲ ਸਾਡੇ ਲਈ। ਤੇ ਆਪਾਂ ਇੱਥੋਂ ਇਹ ਦੋਨੋਂ ਮੰਗਾਂ ਖਤਮ ਹੋਣ ਤੋਂ ਬਗੈਰ ਨਹੀਂ ਉਠਾਂਗੇ। ਇਹ ਸਾਡਾ ਫੈਸਲਾ ਹੈ। ਮੇਰੇ ਨਾਲ ਹੋ? ਕੋਈ ਜਾਏਗਾ? ਸਾਨੂੰ ਦੋ ਮੰਗਾਂ ਸਾਡੀ ਜਿਹੜੀ ਬਚੀਆਂ ਹੋਈਆਂ ਉਹ ਪੂਰੀ ਕੀਤੀ ਜਾਣ। ਜਦੋਂ ਪੂਰੀ ਹੋਣਗੀ ਆਪਾਂ ਜਾਵਾਂਗੇ, ਨਹੀਂ ਤੇ ਇਹ ਮੋਰਚਾ ਖਤਮ ਨਹੀਂ ਹੋਏਗਾ। ਅਸੀਂ ਪੀਸਫੁਲ ਮੋਰਚਾ ਰੱਖਿਆ ਹੈ।
ਪੀਸਫੁਲ ਹੀ ਮੋਰਚਾ ਰਹੇਗਾ।
ਇਸ ਦੀ ਕੈਪੈਸਿਟੀ ਹੈ। ਜੋ ਕੁਝ ਮੇਰੇ ਕੋਲ ਸੀਗਾ, ਮੈਂ ਇਹਨਾਂ ਨੂੰ ਕੱਲ ਤੱਕ ਕਰਾਇਆ ਕਿ ਜੀ ਇਹ ਸਾਰੀ ਪਾਵਰਾਂ ਮੇਰੇ ਕੋਲ ਹੈਗੀ and I stand by you, I stand by what's right. Investigation ਵਿੱਚ ਜੋ ਆਂਦਾ ਹੈਗਾ। ਐਂਡ ਦੇਖੋ, ਐਜ਼ ਇੱਥੇ ਬਹਿ ਕੇ DC ਜਨਰਲੀ, ਮਤਲਬ ਮੈਂ ਇਹ ਨਹੀਂ ਕਹਿ ਰਹੀ ਕਿ ਮੈਂ ਕੋਈ ਇੱਥੇ ਆ ਕੇ ਵੱਡਾ ਕੰਮ ਕੀਤਾ ਹੈਗਾ। ਧਰਨਿਆਂ 'ਚ ਤੁਸੀਂ ਵੀ ਨਹੀਂ ਦੇਖਿਆ ਹੋਣਾ, ਕਿਉਂਕਿ ਡਿਸਟ੍ਰਿਕਟ ਮੈਜਿਸਟ੍ਰੇਟ ਤੋਂ ਉੱਪਰ, DC ਤੋਂ ਉੱਪਰ ਕੋਈ ਨਹੀਂ ਹੁੰਦਾ। ਪਰ ਮੇਰਾ ਪਰਪਸ ਹੀ ਸਿੱਧਾ ਆਉਣ ਦਾ ਇਹ ਗੱਲ ਸੀਗੀ ਕਿ ਜੀ ਤੁਸੀਂ ਸਾਡੇ ਰਿਸਪੈਕਟੇਬਲ ਬੰਦੇ ਹੋ, ਤੇ ਮੇਰਾ ਆਉਣ ਦਾ ਵੀ ਸਿਰਫ ਇੱਕੋ ਹੀ ਪਰਪਸ ਸੀਗਾ ਕਿ ਮੈਸੇਜ ਸਾਰਿਆਂ ਨੂੰ ਕਲੀਅਰ ਜਾਣ ਕਿ ਜੋ ਵੀ ਕੁਝ ਹੋਊਗਾ, ਫੇਅਰ ਟਰਾਂਸਪੇਰੈਂਟ ਮੈਨਰ ਵਿੱਚ ਹੋਊਗਾ। ਜੋ ਵੀ ਇਨਵੈਸਟੀਗੇਸ਼ਨ ਹੋਣੀ ਹੈ, ਬਿਲਕੁਲ ਠੀਕ ਹੋਊਗੀ। I will ensure it. ਕਾਰਵਾਈ ਜੋ ਹੈ ਉਹ ਚਲਦੀ ਪਈ ਹੈਗੀ। ਇਨਵੈਸਟੀਗੇਸ਼ਨ ਵਿੱਚ ਜੋ ਸਹੀ ਹੋਊਗਾ, ਉਹ ਹੋਊਗਾ। ਜੋ ਇਹਨਾਂ ਨੇ ਡਿਮਾਂਡਸ ਦਿੱਤੀਆਂ, ਜਿੰਨੀ ਕੁ ਮੇਰੇ ਲੈਵਲ ਦੀ ਸੀਗੀ, ਮੈਂ ਪੂਰੀ ਕਰਕੇ ਆਈ ਹਾਂ, ਕਿਉਂਕਿ ਮੈਨੂੰ ਇਹ ਨਹੀਂ ਸੀਗਾ ਕਿ ਮੈਂ ਆ ਕੇ ਕਹਾਂ ਕਿ ਜੀ ਮੈਂ ਕੱਲ ਕਰ ਦਾਂਗੀ, ਮੈਂ ਪਰਸੋਂ ਕਰ ਦਾਂਗੀ। ਜੇ ਮੈਂ ਹੀ ਬੈਠੀ ਹਾਂ ਇੱਥੇ ਤੁਹਾਡੇ ਸਾਹਮਣੇ ਆਈ, ਤਾਂ ਜੋ ਮੇਰੇ ਤੋਂ ਹੋ ਸਕਦਾ ਮੈਨੂੰ ਕਰਕੇ ਆਣਾ ਬਣਦਾ ਸੀਗਾ। ਜੋ ਮੇਰੇ ਤੋਂ ਬਾਹਰ ਦੀ ਹੈਗੀ, ਮੈਂ ਆਪਣੇ ਉੱਚ ਅਧਿਕਾਰੀਆਂ ਨੂੰ ਫਾਰਵਰਡ ਕਰਤੀ ਹੈਗੀ। ਬਟ ਮੇਰੀ ਤੁਹਾਨੂੰ ਮਤਲਬ ਇਹਨਾਂ ਨੇ ਮੈਨੂੰ ਭੈਣ ਬੋਲਿਆ ਹੈਗਾ, ਸਿਸਟਰ ਬੋਲਿਆ ਹੈਗਾ, ਮੈਂ ਇਹਨਾਂ ਨੂੰ ਵੀ ਰਿਕੁਐਸਟ ਕਰਦੀ ਹਾਂ। ਦੇਖੋ, ਸਾਰਿਆਂ ਨੂੰ ਮੇਰੀ ਇੱਕੋ ਹੀ ਬੇਨਤੀ ਹੈਗੀ, ਤੁਸੀਂ ਬਜ਼ੁਰਗ ਵੀ ਮੇਰੇ ਹੋ, ਮੇਰੇ ਵੱਡੇ ਵੀ ਹੋ, ਤੁਹਾਡੇ ਵਿੱਚੋਂ ਹੀ ਮੈਂ ਬੈਠੀ ਹਾਂ ਇੱਥੇ, ਕੋਈ ਇਹ ਨਹੀਂ ਹੈਗਾ ਕਿ ਕੁਝ ਵੱਡਾ ਹੈਗਾ। ਐਜ਼ ਡਿਸਟ੍ਰਿਕਟ ਮੈਜਿਸਟ੍ਰੇਟ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਜੀ ਜੋ ਹੋਊਗਾ ਠੀਕ ਹੋਊਗਾ, ਬਟ ਅਸੀਂ ਵੀ ਫੈਮਿਲੀ ਨਾਲ ਖੜੇ ਹਾਂ, ਤੁਸੀਂ ਵੀ ਖੜੇ ਹੋ। ਬਟ ਮੇਰੀ ਬੇਨਤੀ
ਨਾ ਜੀ ਨਾ।
ਜਿਹੜੇ ਅੱਠ ਆਦਮੀ ਜਿਹੜੇ ਅੱਠ ਆਦਮੀ ਛੱਡੇ ਆ, ਉਹ ਵੀ ਵਿੱਚ ਲੈਣੇ ਚਾਹੀਦੇ
ਕੋਈ ਗੱਲ ਕੋਈ ਗੱਲ ਕੋਈ ਗੱਲ ਨਹੀਂ। ਅੱਠ ਆਦਮੀ ਛੱਡੇ ਨਹੀਂ ਹੈਗੇ, ਕੋਈ ਨਹੀਂ ਛੱਡਿਆ ਹੈਗਾ, ਲੈ ਲਿਆ।
ਲੈ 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 ਲੈ, ਨਹੀਂ ਨਹੀਂ ਛੱਡੇ ਜੀ, ਲੈ ਲਿਆ ਉਹਨਾਂ।
ਉਹ ਵਿੱਚ ਨਹੀਂ ਹੈ ਕਿ
ਇੰਨੀ ਕੁ ਬੇਨਤੀ ਹੈ ਸਾਰਿਆਂ ਨੂੰ ਕਿ ਕਾਈਂਡਲੀ ਮੇਰੇ ਕਹਿਣ ਤੋਂ, ਤੁਹਾਡੀ ਬੱਚੀ ਧੀ ਵਰਗੀ ਆ, ਤੁਹਾਡੀ ਭੈਣ ਵਰਗੀ ਆ, ਕਿ ਕਾਈਂਡਲੀ ਆਪਾਂ ਮੋਰਚਾ ਖਤਮ ਕਰੀਏ। ਸਿਰਫ ਔਰ ਸਿਰਫ ਮੇਰੀ ਆਉਣ ਦੀ ਇਹੀ ਬੇਨਤੀ ਸੀ। ਕੋਈ ਗੱਲ ਨਹੀਂ, ਆਪਾਂ ਬੈਠੇ ਹਾਂ। ਮੇਰੀ ਆਪ ਜੀ ਨੂੰ ਵੀ ਰਿਕੁਐਸਟ ਹੈਗੀ, ਦੇਖੋ ਆਪਾਂ ਗੱਲ ਕੀਤੀ ਹੈ।
ਜੀ ਮੈਂ ਇੱਕ ਮੇਰੀ ਗੱਲ ਸੁਣੋ, ਆਪਾਂ ਮੋਰਚਾ ਆਪਾਂ ਇੰਨੀ ਮੈਂ ਤੁਹਾਨੂੰ ਦੱਸ ਰਹੀ ਹਾਂ, ਜਦ ਤੱਕ ਤੁਸੀਂ ਮੋਰਚਾ ਨਹੀਂ ਕੀਤਾ ਤਬ ਤੱਕ ਰਾਤੀ FIR ਨਹੀਂ ਹੋਈ। ਮੈਡਮ ਕਰਨਾ ਚਾਹ ਰਹੇ ਸੀ, ਬਟ ਮੈਡਮ ਦੇ ਹੱਥ ਤੇ ਨਹੀਂ ਸੀ। ਮਗਰ ਮੈਡਮ ਦੇ ਹੱਥ ਤੇ ਨਹੀਂ ਹੈ, ਜਦੋਂ ਡੀਸੀਆਂ ਦੀ ਪੋਸਟਿੰਗ ਰਾਤੋਂ ਰਾਤ ਕੱਢ ਦਿੰਦੇ ਹਨ ਤੇ ਇੱਕ ਐਸਪੀ ਦੀ ਪੋਸਟਿੰਗ ਨਹੀਂ ਕੱਢ ਸਕਦੇ। ਦੂਜੀ ਗੱਲ, ਸੀਬੀਆਈ ਦੀ ਇਨਕੁਆਇਰੀ ਨੂੰ ਖਾਲੀ ਇੱਕ ਲੈਟਰ ਤੇ ਲਿਖਣਾ ਹੈ ਕਿ ਸੀਬੀਆਈ ਇਨਕੁਆਇਰੀ is marked. ਇੰਨਾ ਲਿਖਣ ਦਾ ਟਾਈਮ ਨਹੀਂ ਹੈ ਸਰਕਾਰ ਕੋਲ ਸਾਡੇ ਲਈ। ਤੇ ਆਪਾਂ ਇੱਥੋਂ ਇਹ ਦੋਨੋਂ ਮੰਗਾਂ ਖਤਮ ਹੋਣ ਤੋਂ ਬਗੈਰ ਨਹੀਂ ਉਠਾਂਗੇ। ਇਹ ਸਾਡਾ ਫੈਸਲਾ ਹੈ। ਮੇਰੇ ਨਾਲ ਹੋ? ਕੋਈ ਜਾਏਗਾ? ਸਾਨੂੰ ਦੋ ਮੰਗਾਂ ਸਾਡੀ ਜਿਹੜੀ ਬਚੀਆਂ ਹੋਈਆਂ ਉਹ ਪੂਰੀ ਕੀਤੀ ਜਾਣ। ਜਦੋਂ ਪੂਰੀ ਹੋਣਗੀ ਆਪਾਂ ਜਾਵਾਂਗੇ, ਨਹੀਂ ਤੇ ਇਹ ਮੋਰਚਾ ਖਤਮ ਨਹੀਂ ਹੋਏਗਾ। ਅਸੀਂ ਪੀਸਫੁਲ ਮੋਰਚਾ ਰੱਖਿਆ, ਪੀਸਫੁਲ ਹੀ ਮੋਰਚਾ ਰਹੇਗਾ।
ਇਸ ਦੀ ਕੈਪੈਸਿਟੀ ਹੈ। ਜੋ ਕੁਝ ਮੇਰੇ ਕੋਲ ਸੀਗਾ, ਮੈਂ ਇਹਨਾਂ ਨੂੰ ਕੱਲ ਤੱਕ ਕਰਾਇਆ ਕਿ ਜੀ ਇਹ ਸਾਰੀ ਪਾਵਰਾਂ ਮੇਰੇ ਕੋਲ ਹੈਗੀ and I stand by you, I stand by what's right. Investigation ਵਿੱਚ ਜੋ ਆਂਦਾ ਹੈਗਾ। ਐਂਡ ਦੇਖੋ, ਐਜ਼ ਇੱਥੇ ਬਹਿ ਕੇ ਡੀਸੀ ਜਨਰਲੀ, ਮਤਲਬ ਮੈਂ ਇਹ ਨਹੀਂ ਕਹਿ ਰਹੀ ਕਿ ਮੈਂ ਕੋਈ ਇੱਥੇ ਆ ਕੇ ਵੱਡਾ ਕੰਮ ਕੀਤਾ ਹੈਗਾ। ਧਰਨਿਆਂ 'ਚ ਤੁਸੀਂ ਵੀ ਨਹੀਂ ਦੇਖਿਆ ਹੋਣਾ, ਕਿਉਂਕਿ ਡਿਸਟ੍ਰਿਕਟ ਮੈਜਿਸਟ੍ਰੇਟ ਤੋਂ ਉੱਪਰ, ਡੀਸੀ ਤੋਂ ਉੱਪਰ ਕੋਈ ਨਹੀਂ ਹੁੰਦਾ। ਪਰ ਮੇਰਾ ਪਰਪਸ ਹੀ ਸਿੱਧਾ ਆਉਣ ਦਾ ਇਹ ਗੱਲ ਸੀਗੀ ਕਿ ਜੀ ਤੁਸੀਂ ਸਾਡੇ ਰਿਸਪੈਕਟੇਬਲ ਬੰਦੇ ਹੋ, ਤੇ ਮੇਰਾ ਆਉਣ ਦਾ ਵੀ ਸਿਰਫ ਇੱਕੋ ਹੀ ਪਰਪਸ ਸੀਗਾ ਕਿ ਮੈਸੇਜ ਸਾਰਿਆਂ ਨੂੰ ਕਲੀਅਰ ਜਾਣ ਕਿ ਜੋ ਵੀ ਕੁਝ ਹੋਊਗਾ, ਫੇਅਰ ਟਰਾਂਸਪੇਰੈਂਟ ਮੈਨਰ ਵਿੱਚ ਹੋਊਗਾ। ਜੋ ਵੀ ਇਨਵੈਸਟੀਗੇਸ਼ਨ ਹੋਣੀ ਹੈ, ਬਿਲਕੁਲ ਠੀਕ ਹੋਊਗੀ। I will ensure it. ਕਾਰਵਾਈ ਜੋ ਹੈ ਉਹ ਚਲਦੀ ਪਈ ਹੈਗੀ। ਇਨਵੈਸਟੀਗੇਸ਼ਨ ਵਿੱਚ ਜੋ ਸਹੀ ਹੋਊਗਾ, ਉਹ ਹੋਊਗਾ। ਜੋ ਇਹਨਾਂ ਨੇ ਡਿਮਾਂਡਸ ਦਿੱਤੀਆਂ, ਜਿੰਨੀ ਕੁ ਮੇਰੇ ਲੈਵਲ ਦੀ ਸੀਗੀ, ਮੈਂ ਪੂਰੀ ਕਰਕੇ ਆਈ ਹਾਂ, ਕਿਉਂਕਿ ਮੈਨੂੰ ਇਹ ਨਹੀਂ ਸੀਗਾ ਕਿ ਮੈਂ ਆ ਕੇ ਕਹਾਂ ਕਿ ਜੀ ਮੈਂ ਕੱਲ ਕਰ ਦਾਂਗੀ, ਮੈਂ ਪਰਸੋਂ ਕਰ ਦਾਂਗੀ। ਜੇ ਮੈਂ ਹੀ ਬੈਠੀ ਹਾਂ ਇੱਥੇ, ਤੁਹਾਡੇ ਸਾਹਮਣੇ ਆਈ ਹਾਂ, ਤਾਂ ਜੋ ਮੇਰੇ ਤੋਂ ਹੋ ਸਕਦਾ ਮੈਨੂੰ ਕਰਕੇ ਆਣਾ ਬਣਦਾ ਸੀਗਾ। ਜੋ ਮੇਰੇ ਤੋਂ ਬਾਹਰ ਦੀ ਹੈਗੀ, ਮੈਂ ਆਪਣੇ ਉੱਚ ਅਧਿਕਾਰੀਆਂ ਨੂੰ ਫਾਰਵਰਡ ਕਰਤੀ ਹੈਗੀ। ਬਟ ਮੇਰੀ ਤੁਹਾਨੂੰ ਮਤਲਬ ਇਹਨਾਂ ਨੇ ਮੈਨੂੰ ਭੈਣ ਬੋਲਿਆ ਹੈਗਾ, ਸਿਸਟਰ ਬੋਲਿਆ ਹੈਗਾ, ਮੈਂ ਇਹਨਾਂ ਨੂੰ ਵੀ ਰਿਕੁਐਸਟ ਕਰਦੀ ਹਾਂ। ਦੇਖੋ, ਸਾਰਿਆਂ ਨੂੰ ਮੇਰੀ ਇੱਕੋ ਹੀ ਬੇਨਤੀ ਹੈਗੀ, ਤੁਸੀਂ ਬਜ਼ੁਰਗ ਵੀ ਮੇਰੇ ਹੋ, ਮੇਰੇ ਵੱਡੇ ਵੀ ਹੋ, ਤੁਹਾਡੇ ਵਿੱਚੋਂ ਹੀ ਮੈਂ ਬੈਠੀ ਹਾਂ ਇੱਥੇ, ਕੋਈ ਇਹ ਨਹੀਂ ਹੈਗਾ ਕਿ ਕੁਝ ਵੱਡਾ ਹੈਗਾ। ਐਜ਼ ਡਿਸਟ੍ਰਿਕਟ ਮੈਜਿਸਟ੍ਰੇਟ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਜੀ ਜੋ ਹੋਊਗਾ ਠੀਕ ਹੋਊਗਾ, ਬਟ ਅਸੀਂ ਵੀ ਫੈਮਿਲੀ ਨਾਲ ਖੜੇ ਹਾਂ, ਤੁਸੀਂ ਵੀ ਖੜੇ ਹੋ। ਬਟ ਮੇਰੀ ਬੇਨਤੀ
ਨਾ ਜੀ ਨਾ।
ਜਿਹੜੇ ਅੱਠ ਆਦਮੀ ਜਿਹੜੇ ਅੱਠ ਆਦਮੀ ਛੱਡੇ ਆ, ਉਹ ਵੀ ਵਿੱਚ ਲੈਣੇ ਚਾਹੀਦੇ।
ਕੋਈ ਗੱਲ ਕੋਈ ਗੱਲ ਨਹੀਂ, ਅੱਠ ਛੱਡੇ ਨਹੀਂ ਕੋਈ ਨਹੀਂ ਲੈ
ਲੈ ਲੈ ਲੈ ਲੈ ਲੈ ਲੈ, ਨਹੀਂ ਨਹੀਂ ਛੱਡੇ ਜੀ, ਲੈ ਲਿਆ ਉਹਨਾਂ।
ਨਹੀਂ ਹੈ ਕਿ
ਇੰਨੀ ਕੀ ਬੇਨਤੀ ਹੈ ਸਾਰਿਆਂ ਨੂੰ ਕਿ ਕਾਈਂਡਲੀ ਮੇਰੇ ਕਹਿਣ ਤੋਂ, ਤੁਹਾਡੀ ਬੱਚੀ ਧੀ ਵਰਗੀ ਆ, ਤੁਹਾਡੀ ਭੈਣ ਵਰਗੀ ਆ, ਕਿ ਕਾਈਂਡਲੀ ਆਪਾਂ ਮੋਰਚਾ ਖਤਮ ਕਰੀਏ। ਸਿਰਫ ਔਰ ਸਿਰਫ ਮੇਰੀ ਆਉਣ ਦੀ ਇਹੀ ਬੇਨਤੀ ਸੀ। ਕੋਈ ਗੱਲ ਨਹੀਂ, ਆਪਾਂ ਬੈਠੇ ਹਾਂ। ਮੇਰੀ ਆਪ ਜੀ ਨੂੰ ਵੀ ਰਿਕੁਐਸਟ ਹੈਗੀ, ਦੇਖੋ ਆਪਾਂ ਗੱਲ ਕੀਤੀ
ਜੀ ਮੈਂ ਇੱਕ ਮੇਰੀ ਗੱਲ ਸੁਣੋ, ਆਪਾਂ ਮੋਰਚਾ ਆਪਾਂ ਇੰਨੀ ਮੈਂ ਤੁਹਾਨੂੰ ਦੱਸ ਰਹੀ ਹਾਂ, ਜਦ ਤੱਕ ਤੁਸੀਂ ਮੋਰਚਾ ਨਹੀਂ ਕੀਤਾ ਤਬ ਤੱਕ ਰਾਤੀ FIR ਨਹੀਂ ਹੋਈ। ਮੈਡਮ ਕਰਨਾ ਚਾਹ ਰਹੇ ਸੀ, ਬਟ ਮੈਡਮ ਦੇ ਹੱਥ ਤੇ ਨਹੀਂ ਸੀ। ਮਗਰ ਮੈਡਮ ਦੇ ਹੱਥ ਤੇ ਨਹੀਂ ਹੈ, ਜਦੋਂ ਡੀਸੀਆਂ ਦੀ ਪੋਸਟਿੰਗ ਰਾਤੋਂ ਰਾਤ ਕੱਢ ਦਿੰਦੇ ਹਨ ਤੇ ਇੱਕ ਐਸਪੀ ਦੀ ਪੋਸਟਿੰਗ ਨਹੀਂ ਕੱਢ ਸਕਦੇ। ਦੂਜੀ ਗੱਲ, ਸੀਬੀਆਈ ਦੀ ਇਨਕੁਆਇਰੀ ਨੂੰ ਖਾਲੀ ਇੱਕ ਲੈਟਰ ਤੇ ਲਿਖਣਾ ਹੈ ਕਿ ਸੀਬੀਆਈ ਇਨਕੁਆਇਰੀ is marked. ਇੰਨਾ ਲਿਖਣ ਦਾ ਟਾਈਮ ਨਹੀਂ ਹੈ ਸਰਕਾਰ ਕੋਲ ਸਾਡੇ ਲਈ। ਤੇ ਆਪਾਂ ਇੱਥੋਂ ਇਹ ਦੋਨੋਂ ਮੰਗਾਂ ਖਤਮ ਹੋਣ ਤੋਂ ਬਗੈਰ ਨਹੀਂ ਉਠਾਂਗੇ। ਇਹ ਸਾਡਾ ਫੈਸਲਾ ਹੈ। ਮੇਰੇ ਨਾਲ ਹੋ? ਕੋਈ ਜਾਏਗਾ? ਸਾਨੂੰ ਦੋ ਮੰਗਾਂ ਸਾਡੀ ਜਿਹੜੀ ਬਚੀਆਂ ਹੋਈਆਂ, ਉਹ ਪੂਰੀ ਕੀਤੀ ਜਾਣ। ਜਦੋਂ ਪੂਰੀ ਹੋਣਗੀ, ਆਪਾਂ ਜਾਵਾਂਗੇ, ਨਹੀਂ ਤੇ ਇਹ ਮੋਰਚਾ ਖਤਮ ਨਹੀਂ ਹੋਏਗਾ। ਅਸੀਂ ਪੀਸਫੁਲ ਮੋਰਚਾ ਰੱਖਿਆ ਹੈ, ਪੀਸਫੁਲ ਹੀ ਮੋਰਚਾ ਰਹੇਗਾ।
ਦੀ ਕੈਪੈਸਿਟੀ ਹੈ। ਜੋ ਕੁਝ ਮੇਰੇ ਕੋਲ ਸੀਗਾ, ਮੈਂ ਇਹਨਾਂ ਨੂੰ ਕੱਲ ਤੱਕ ਕਰਾਇਆ ਕਿ ਜੀ ਇਹ ਸਾਰੀ ਪਾਵਰਾਂ ਮੇਰੇ ਕੋਲ ਹੈਗੀ and I stand by you, I stand by what's right. Investigation ਵਿੱਚ ਜੋ ਆਂਦਾ ਹੈਗਾ। ਐਂਡ ਦੇਖੋ, ਐਜ਼ ਇੱਥੇ ਬਹਿ ਕੇ DC ਜਨਰਲੀ, ਮਤਲਬ ਮੈਂ ਇਹ ਨਹੀਂ ਕਹਿ ਰਹੀ ਕਿ ਮੈਂ ਕੋਈ ਇੱਥੇ ਆ ਕੇ ਵੱਡਾ ਕੰਮ ਕੀਤਾ ਹੈਗਾ। ਧਰਨਿਆਂ 'ਚ ਤੁਸੀਂ ਵੀ ਨਹੀਂ ਦੇਖਿਆ ਹੋਣਾ, ਕਿਉਂਕਿ ਡਿਸਟ੍ਰਿਕਟ ਮੈਜਿਸਟ੍ਰੇਟ ਤੋਂ ਉੱਪਰ, DC ਤੋਂ ਉੱਪਰ ਕੋਈ ਨਹੀਂ ਹੁੰਦਾ। ਪਰ ਮੇਰਾ ਪਰਪਸ ਹੀ ਸਿੱਧਾ ਆਉਣ ਦਾ ਇਹ ਗੱਲ ਸੀਗੀ ਕਿ ਜੀ ਤੁਸੀਂ ਸਾਡੇ ਰਿਸਪੈਕਟੇਬਲ ਬੰਦੇ ਹੋ, ਤੇ ਮੇਰਾ ਆਉਣ ਦਾ ਵੀ ਸਿਰਫ ਇੱਕੋ ਹੀ ਪਰਪਸ ਸੀਗਾ ਕਿ ਮੈਸੇਜ ਸਾਰਿਆਂ ਨੂੰ ਕਲੀਅਰ ਜਾਣ ਕਿ ਜੋ ਵੀ ਕੁਝ ਹੋਊਗਾ, ਫੇਅਰ ਟਰਾਂਸਪੇਰੈਂਟ ਮੈਨਰ ਵਿੱਚ ਹੋਊਗਾ। ਜੋ ਵੀ ਇਨਵੈਸਟੀਗੇਸ਼ਨ ਹੋਣੀ ਹੈ, ਬਿਲਕੁਲ ਠੀਕ ਹੋਊਗੀ। I will ensure it. ਕਾਰਵਾਈ ਜੋ ਹੈ ਉਹ ਚਲਦੀ ਪਈ ਹੈਗੀ। ਇਨਵੈਸਟੀਗੇਸ਼ਨ ਵਿੱਚ ਜੋ ਸਹੀ ਹੋਊਗਾ, ਉਹ ਹੋਊਗਾ। ਜੋ ਇਹਨਾਂ ਨੇ ਡਿਮਾਂਡਸ ਦਿੱਤੀਆਂ, ਜਿੰਨੀ ਕੁ ਮੇਰੇ ਲੈਵਲ ਦੀ ਸੀਗੀ, ਮੈਂ ਪੂਰੀ ਕਰਕੇ ਆਈ ਹਾਂ, ਕਿਉਂਕਿ ਮੈਨੂੰ ਇਹ ਨਹੀਂ ਸੀਗਾ ਕਿ ਮੈਂ ਆ ਕੇ ਕਹਾਂ ਕਿ ਜੀ ਮੈਂ ਕੱਲ ਕਰ ਦਾਂਗੀ, ਮੈਂ ਪਰਸੋਂ ਕਰ ਦਾਂਗੀ। ਜੇ ਮੈਂ ਹੀ ਬੈਠੀ ਹਾਂ ਇੱਥੇ, ਤੁਹਾਡੇ ਸਾਹਮਣੇ ਆਈ ਹਾਂ, ਤਾਂ ਜੋ ਮੇਰੇ ਤੋਂ ਹੋ ਸਕਦਾ ਮੈਨੂੰ ਕਰਕੇ ਆਣਾ ਬਣਦਾ ਸੀਗਾ। ਜੋ ਮੇਰੇ ਤੋਂ ਬਾਹਰ ਦੀ ਹੈਗੀ, ਮੈਂ ਆਪਣੇ ਉੱਚ ਅਧਿਕਾਰੀਆਂ ਨੂੰ ਫਾਰਵਰਡ ਕਰਤੀ ਹੈਗੀ। ਬਟ ਮੇਰੀ ਤੁਹਾਨੂੰ ਮਤਲਬ ਇਹਨਾਂ ਨੇ ਮੈਨੂੰ ਭੈਣ ਬੋਲਿਆ ਹੈਗਾ, ਸਿਸਟਰ ਬੋਲਿਆ ਹੈਗਾ, ਮੈਂ ਇਹਨਾਂ ਨੂੰ ਵੀ ਰਿਕੁਐਸਟ ਕਰਦੀ ਹਾਂ। ਦੇਖੋ, ਸਾਰਿਆਂ ਨੂੰ ਮੇਰੀ ਇੱਕੋ ਹੀ ਬੇਨਤੀ ਹੈਗੀ, ਤੁਸੀਂ ਬਜ਼ੁਰਗ ਵੀ ਮੇਰੇ ਹੋ, ਮੇਰੇ ਵੱਡੇ ਵੀ ਹੋ, ਤੁਹਾਡੇ ਵਿੱਚੋਂ ਹੀ ਮੈਂ ਬੈਠੀ ਹਾਂ ਇੱਥੇ, ਕੋਈ ਇਹ ਨਹੀਂ ਹੈਗਾ ਕਿ ਕੁਝ ਵੱਡਾ ਹੈਗਾ। ਐਜ਼ ਡਿਸਟ੍ਰਿਕਟ ਮੈਜਿਸਟ੍ਰੇਟ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਜੀ ਜੋ ਹੋਊਗਾ ਠੀਕ ਹੋਊਗਾ, ਬਟ ਅਸੀਂ ਵੀ ਫੈਮਿਲੀ ਨਾਲ ਖੜੇ ਹਾਂ, ਤੁਸੀਂ ਵੀ ਖੜੇ ਹੋ। ਬਟ ਮੇਰੀ ਬੇਨਤੀ
ਨਾ ਜੀ ਨਾ।
ਜਿਹੜੇ ਅੱਠ ਆਦਮੀ ਜਿਹੜੇ ਅੱਠ ਆਦਮੀ ਛੱਡੇ ਆ, ਉਹ ਵੀ ਵਿੱਚ ਲੈਣੇ ਚਾਹੀਦੇ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅੱਠ ਆਦਮੀ ਛੱਡੇ ਨਹੀਂ ਹੈਗੇ, ਕੋਈ ਨਹੀਂ ਛੱਡਿਆ ਹੈਗਾ।
ਲੈ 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 ਲੈ, ਨਹੀਂ ਨਹੀਂ ਛੱਡੇ ਜੀ, ਲੈ ਲਿਆ ਉਹਨਾਂ।
ਲੈ ਲਿਆ।
ਉਹ ਵਿੱਚ ਨਹੀਂ ਹੈ ਕਿ
ਇੰਨੀ ਕੁ ਬੇਨਤੀ ਹੈ ਸਾਰਿਆਂ ਨੂੰ ਕਿ ਕਾਈਂਡਲੀ ਮੇਰੇ ਕਹਿਣ ਤੋਂ, ਤੁਹਾਡੀ ਬੱਚੀ ਧੀ ਵਰਗੀ ਆ, ਤੁਹਾਡੀ ਭੈਣ ਵਰਗੀ ਆ, ਕਿ ਕਾਈਂਡਲੀ ਆਪਾਂ ਮੋਰਚਾ ਖਤਮ ਕਰੀਏ। ਸਿਰਫ ਔਰ ਸਿਰਫ ਮੇਰੀ ਆਉਣ ਦੀ ਇਹੀ ਬੇਨਤੀ। ਕੋਈ ਗੱਲ ਨਹੀਂ, ਆਪਾਂ ਬੈਠੇ ਹਾਂ। ਮੇਰੀ ਆਪ ਜੀ ਨੂੰ ਵੀ ਰਿਕੁਐਸਟ ਹੈਗੀ, ਦੇਖੋ ਆਪਾਂ ਗੱਲ ਕੀਤੀ ਹੈ।
ਜੀ। ਮੈਂ ਇੱਕ ਮੇਰੀ ਗੱਲ ਸੁਣੋ, ਆਪਾਂ ਮੋਰਚਾ ਆਪਾਂ ਇੰਨੀ ਮੈਂ ਤੁਹਾਨੂੰ ਦੱਸ ਰਹੀ ਹਾਂ, ਜਦ ਤੱਕ ਤੁਸੀਂ ਮੋਰਚਾ ਨਹੀਂ ਕੀਤਾ ਤਬ ਤੱਕ ਰਾਤੀ FIR ਨਹੀਂ ਹੋਈ। ਮੈਡਮ ਕਰਨਾ ਚਾਹ ਰਹੇ ਸੀ, ਬਟ ਮੈਡਮ ਦੇ ਹੱਥ ਤੇ ਨਹੀਂ ਸੀ। ਮਗਰ ਮੈਡਮ ਦੇ ਹੱਥ ਤੇ ਨਹੀਂ ਹੈ, ਜਦੋਂ ਡੀਸੀਆਂ ਦੀ ਪੋਸਟਿੰਗ ਰਾਤੋਂ ਰਾਤ ਕੱਢ ਦਿੰਦੇ ਹਨ ਤੇ ਇੱਕ ਐਸਪੀ ਦੀ ਪੋਸਟਿੰਗ ਨਹੀਂ ਕੱਢ ਸਕਦੇ। ਦੂਜੀ ਗੱਲ, ਸੀਬੀਆਈ ਦੀ ਇਨਕੁਆਇਰੀ ਨੂੰ ਖਾਲੀ ਇੱਕ ਲੈਟਰ ਤੇ ਲਿਖਣਾ ਹੈ ਕਿ ਸੀਬੀਆਈ ਇਨਕੁਆਇਰੀ is marked. ਇੰਨਾ ਲਿਖਣ ਦਾ ਟਾਈਮ ਨਹੀਂ ਹੈ ਸਰਕਾਰ ਕੋਲ ਸਾਡੇ ਲਈ। ਤੇ ਆਪਾਂ ਇੱਥੋਂ ਇਹ ਦੋਨੋਂ ਮੰਗਾਂ ਖਤਮ ਹੋਣ ਤੋਂ ਬਗੈਰ ਨਹੀਂ ਉਠਾਂਗੇ। ਇਹ ਸਾਡਾ ਫੈਸਲਾ ਹੈ। ਮੇਰੇ ਨਾਲ ਹੋ? ਕੋਈ ਜਾਏਗਾ? ਸਾਨੂੰ ਦੋ ਮੰਗਾਂ ਸਾਡੀ ਜਿਹੜੀ ਬਚੀਆਂ ਹੋਈਆਂ ਉਹ ਪੂਰੀ ਕੀਤੀ ਜਾਣ। ਜਦੋਂ ਪੂਰੀ ਹੋਣਗੀ ਆਪਾਂ ਜਾਵਾਂਗੇ, ਨਹੀਂ ਤੇ ਇਹ ਮੋਰਚਾ ਖਤਮ ਨਹੀਂ ਹੋਏਗਾ। ਅਸੀਂ ਪੀਸਫੁਲ ਮੋਰਚਾ ਰੱਖਿਆ, ਪੀਸਫੁਲ ਹੀ ਮੋਰਚਾ ਰਹੇਗਾ।
ਇਸ ਦੀ ਕੈਪੈਸਿਟੀ ਹੈ। ਜੋ ਕੁਝ ਮੇਰੇ ਕੋਲ ਸੀਗਾ, ਮੈਂ ਇਹਨਾਂ ਨੂੰ ਕੱਲ ਤੱਕ ਕਰਾਇਆ ਕਿ ਜੀ ਇਹ ਸਾਰੀ ਪਾਵਰਾਂ ਮੇਰੇ ਕੋਲ ਹੈਗੀ and I stand by you, I stand by what's right. Investigation ਵਿੱਚ ਜੋ ਆਂਦਾ ਹੈਗਾ। ਐਂਡ ਦੇਖੋ, ਐਜ਼ ਇੱਥੇ ਬਹਿ ਕੇ ਡੀਸੀ ਜਨਰਲੀ, ਮਤਲਬ ਮੈਂ ਇਹ ਨਹੀਂ ਕਹਿ ਰਹੀ ਕਿ ਮੈਂ ਕੋਈ ਇੱਥੇ ਆ ਕੇ ਵੱਡਾ ਕੰਮ ਕੀਤਾ ਹੈਗਾ। ਧਰਨਿਆਂ 'ਚ ਤੁਸੀਂ ਵੀ ਨਹੀਂ ਦੇਖਿਆ ਹੋਣਾ, ਕਿਉਂਕਿ ਡਿਸਟ੍ਰਿਕਟ ਮੈਜਿਸਟ੍ਰੇਟ ਤੋਂ ਉੱਪਰ, ਡੀਸੀ ਤੋਂ ਉੱਪਰ ਕੋਈ ਨਹੀਂ ਹੁੰਦਾ। ਪਰ ਮੇਰਾ ਪਰਪਸ ਹੀ ਸਿੱਧਾ ਆਉਣ ਦਾ ਇਹ ਗੱਲ ਸੀਗੀ ਕਿ ਜੀ ਤੁਸੀਂ ਸਾਡੇ ਰਿਸਪੈਕਟੇਬਲ ਬੰਦੇ ਹੋ, ਤੇ ਮੇਰਾ ਆਉਣ ਦਾ ਵੀ ਸਿਰਫ ਇੱਕੋ ਹੀ ਪਰਪਸ ਸੀਗਾ ਕਿ ਮੈਸੇਜ ਸਾਰਿਆਂ ਨੂੰ ਕਲੀਅਰ ਜਾਣ ਕਿ ਜੋ ਵੀ ਕੁਝ ਹੋਊਗਾ, ਫੇਅਰ ਟਰਾਂਸਪੇਰੈਂਟ ਮੈਨਰ ਵਿੱਚ ਹੋਊਗਾ। ਜੋ ਵੀ ਇਨਵੈਸਟੀਗੇਸ਼ਨ ਹੋਣੀ ਹੈ, ਬਿਲਕੁਲ ਠੀਕ ਹੋਊਗੀ। I will ensure it. ਕਾਰਵਾਈ ਜੋ ਇਨਵੈਸਟੀਗੇਸ਼ਨ ਵਿੱਚ ਜੋ ਸਹੀ ਹੋਊਗਾ, ਉਹ ਹੋਊਗਾ। ਜੋ ਇਹਨਾਂ ਨੇ ਡਿਮਾਂਡਸ ਦਿੱਤੀਆਂ, ਜਿੰਨੀ ਕੁ ਮੇਰੇ ਲੈਵਲ ਦੀ ਸੀਗੀ, ਮੈਂ ਪੂਰੀ ਕਰਕੇ ਆਈ ਹਾਂ, ਕਿਉਂਕਿ ਮੈਨੂੰ ਇਹ ਨਹੀਂ ਸੀਗਾ ਕਿ ਮੈਂ ਆ ਕੇ ਕਹਾਂ ਕਿ ਜੀ ਮੈਂ ਕੱਲ ਕਰ ਦਾਂਗੀ, ਮੈਂ ਪਰਸੋਂ ਕਰ ਦਾਂਗੀ। ਜੇ ਮੈਂ ਹੀ ਬੈਠੀ ਹਾਂ ਇੱਥੇ, ਤੁਹਾਡੇ ਸਾਹਮਣੇ ਆਈ ਹਾਂ, ਤਾਂ ਜੋ ਮੇਰੇ ਤੋਂ ਹੋ ਸਕਦਾ ਮੈਨੂੰ ਕਰਕੇ ਆਣਾ ਬਣਦਾ ਸੀਗਾ। ਜੋ ਮੇਰੇ ਤੋਂ ਬਾਹਰ ਦੀ ਹੈਗੀ, ਮੈਂ ਆਪਣੇ ਉੱਚ ਅਧਿਕਾਰੀਆਂ ਨੂੰ ਫਾਰਵਰਡ ਕਰਤੀ ਹੈਗੀ। ਬਟ ਮੇਰੀ ਤੁਹਾਨੂੰ ਮਤਲਬ ਇਹਨਾਂ ਨੇ ਮੈਨੂੰ ਭੈਣ ਬੋਲਿਆ ਹੈਗਾ, ਸਿਸਟਰ ਬੋਲਿਆ ਹੈਗਾ, ਮੈਂ ਇਹਨਾਂ ਨੂੰ ਵੀ ਰਿਕੁਐਸਟ ਕਰਦੀ ਹਾਂ। ਦੇਖੋ, ਸਾਰਿਆਂ ਨੂੰ ਮੇਰੀ ਇੱਕੋ ਹੀ ਬੇਨਤੀ ਹੈਗੀ, ਤੁਸੀਂ ਬਜ਼ੁਰਗ ਵੀ ਮੇਰੇ ਹੋ, ਮੇਰੇ ਵੱਡੇ ਵੀ ਹੋ, ਤੁਹਾਡੇ ਵਿੱਚੋਂ ਹੀ ਮੈਂ ਬੈਠੀ ਹਾਂ ਇੱਥੇ, ਕੋਈ ਇਹ ਨਹੀਂ ਹੈਗਾ ਕਿ ਕੁਝ ਵੱਡਾ ਹੈਗਾ। ਐਜ਼ ਡਿਸਟ੍ਰਿਕਟ ਮੈਜਿਸਟ੍ਰੇਟ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਜੀ ਜੋ ਹੋਊਗਾ ਠੀਕ ਹੋਊਗਾ, ਬਟ ਅਸੀਂ ਵੀ ਫੈਮਿਲੀ ਨਾਲ ਖੜੇ ਹਾਂ, ਤੁਸੀਂ ਵੀ ਖੜੇ ਹੋ। ਬਟ ਮੇਰੀ ਬੇਨਤੀ
ਨਾ ਜੀ ਨਾ।
ਜਿਹੜੇ ਅੱਠ ਆਦਮੀ ਜਿਹੜੇ ਅੱਠ ਆਦਮੀ ਛੱਡੇ ਆ, ਉਹ ਵੀ ਵਿੱਚ ਲੈਣੇ ਚਾਹੀਦੇ ਜੀ।
ਕੋਈ ਗੱਲ ਕੋਈ ਗੱਲ ਕੋਈ ਗੱਲ ਨਹੀਂ। ਅੱਠ ਆਦਮੀ ਛੱਡੇ ਨਹੀਂ ਹੈਗੇ, ਕੋਈ ਨਹੀਂ ਛੱਡਾ ਹੈਗਾ, ਲੈ ਲਿਆ।
ਲੈ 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 ਲੈ, ਨਹੀਂ ਨਹੀਂ ਛੱਡੇ ਜੀ, ਲੈ ਲੈ ਉਹਨਾਂ।
ਉਹ ਵਿੱਚ ਨਹੀਂ ਹੈ ਕਿ
ਇੰਨੀ ਕੁ ਬੇਨਤੀ ਹੈ ਸਾਰਿਆਂ ਨੂੰ ਕਿ ਕਾਈਂਡਲੀ ਮੇਰੇ ਕਹਿਣ ਤੋਂ, ਤੁਹਾਡੀ ਬੱਚੀ ਧੀ ਵਰਗੀ ਆ, ਤੁਹਾਡੀ ਭੈਣ ਵਰਗੀ ਆ, ਕਿ ਕਾਈਂਡਲੀ ਆਪਾਂ ਮੋਰਚਾ ਖਤਮ ਕਰੀਏ। ਸਿਰਫ ਔਰ ਸਿਰਫ ਮੇਰੀ ਆਉਣ ਦੀ ਇਹੀ ਬੇਨਤੀ ਸੀ। ਕੋਈ ਗੱਲ ਨਹੀਂ, ਆਪਾਂ ਬੈਠੇ ਹਾਂ। ਮੇਰੀ ਆਪ ਜੀ ਨੂੰ ਵੀ ਰਿਕੁਐਸਟ ਹੈਗੀ, ਦੇਖੋ ਆਪਾਂ ਗੱਲ ਕੀਤੀ ਹੈ।
ਜੀ ਮੈਂ ਇੱਕ ਮੇਰੀ ਗੱਲ ਸੁਣੋ, ਆਪਾਂ ਮੋਰਚਾ ਆਪਾਂ ਇੰਨੀ ਮੈਂ ਤੁਹਾਨੂੰ ਦੱਸਦੀ ਹਾਂ, ਜਦ ਤੱਕ ਤੁਸੀਂ ਮੋਰਚਾ ਨਹੀਂ ਕੀਤਾ ਤਬ ਤੱਕ ਰਾਤੀ FIR ਨਹੀਂ ਹੋਈ। ਮੈਡਮ ਕਰਨਾ ਚਾਹ ਰਹੇ ਸੀ, ਬਟ ਮੈਡਮ ਦੇ ਹੱਥ ਤੇ ਨਹੀਂ ਸੀ। ਮਗਰ ਮੈਡਮ ਦੇ ਹੱਥ ਤੇ ਨਹੀਂ ਹੈ, ਜਦੋਂ ਡੀਸੀਆਂ ਦੀ ਪੋਸਟਿੰਗ ਰਾਤੋਂ ਰਾਤ ਕੱਢ ਦਿੰਦੇ ਹਨ ਤੇ ਇੱਕ ਐਸਪੀ ਦੀ ਪੋਸਟਿੰਗ ਨਹੀਂ ਕੱਢ ਸਕਦੇ। ਦੂਜੀ ਗੱਲ, ਸੀਬੀਆਈ ਦੀ ਇਨਕੁਆਇਰੀ ਨੂੰ ਖਾਲੀ ਇੱਕ ਲੈਟਰ ਤੇ ਲਿਖਣਾ ਹੈ ਕਿ ਸੀਬੀਆਈ ਇਨਕੁਆਇਰੀ is marked. ਇੰਨਾ ਲਿਖਣ ਦਾ ਟਾਈਮ ਨਹੀਂ ਹੈ ਸਰਕਾਰ ਕੋਲ ਸਾਡੇ ਲਈ। ਤੇ ਆਪਾਂ ਇੱਥੋਂ ਇਹ ਦੋਨੋਂ ਮੰਗਾਂ ਖਤਮ ਹੋਣ ਤੋਂ ਬਗੈਰ ਨਹੀਂ ਉਠਾਂਗੇ। ਇਹ ਸਾਡਾ ਫੈਸਲਾ ਹੈ। ਮੇਰੇ ਨਾਲ ਹੋ? ਕੋਈ ਜਾਏਗਾ? ਸਾਨੂੰ ਦੋ ਮੰਗਾਂ ਸਾਡੀ ਜਿਹੜੀ ਬਚੀਆਂ ਹੋਈਆਂ, ਉਹ ਪੂਰੀ ਕੀਤੀ ਜਾਣ। ਜਦੋਂ ਪੂਰੀ ਹੋਣਗੀ ਆਪਾਂ ਜਾਵਾਂਗੇ, ਨਹੀਂ ਤੇ ਇਹ ਮੋਰਚਾ ਖਤਮ ਨਹੀਂ ਹੋਏਗਾ। ਅਸੀਂ ਪੀਸਫੁਲ ਮੋਰਚਾ ਰੱਖਿਆ, ਪੀਸਫੁਲ ਹੀ ਮੋਰਚਾ ਰਹੇਗਾ।
ਦੀ ਕੈਪੈਸਿਟੀ ਹੈ। ਜੋ ਕੁਝ ਮੇਰੇ ਕੋਲ ਸੀਗਾ, ਮੈਂ ਇਹਨਾਂ ਨੂੰ ਕੱਲ ਤੱਕ ਕਰਾਇਆ ਕਿ ਜੀ ਇਹ ਸਾਰੀ ਪਾਵਰਾਂ ਮੇਰੇ ਕੋਲ ਹੈਗੀ and I stand by you, I stand by what's right. Investigation ਵਿੱਚ ਜੋ ਆਂਦਾ ਹੈਗਾ। ਐਂਡ ਦੇਖੋ, ਐਜ਼ ਇੱਥੇ ਬਹਿ ਕੇ ਡੀਸੀ ਜਨਰਲੀ, ਮਤਲਬ ਮੈਂ ਇਹ ਨਹੀਂ ਕਹਿ ਰਹੀ ਕਿ ਮੈਂ ਕੋਈ ਇੱਥੇ ਆ ਕੇ ਵੱਡਾ ਕੰਮ ਕੀਤਾ ਹੈਗਾ। ਧਰਨਿਆਂ 'ਚ ਤੁਸੀਂ ਵੀ ਨਹੀਂ ਦੇਖਿਆ ਹੋਣਾ, ਕਿਉਂਕਿ ਡਿਸਟ੍ਰਿਕਟ ਮੈਜਿਸਟ੍ਰੇਟ ਤੋਂ ਉੱਪਰ, ਡੀਸੀ ਤੋਂ ਉੱਪਰ ਕੋਈ ਨਹੀਂ ਹੁੰਦਾ। ਪਰ ਮੇਰਾ ਪਰਪਸ ਹੀ ਸਿੱਧਾ ਆਉਣ ਦਾ ਇਹ ਗੱਲ ਸੀਗੀ ਕਿ ਜੀ ਤੁਸੀਂ ਸਾਡੇ ਰਿਸਪੈਕਟੇਬਲ ਬੰਦੇ ਹੋ, ਤੇ ਮੇਰਾ ਆਉਣ ਦਾ ਵੀ ਸਿਰਫ ਇੱਕੋ ਹੀ ਪਰਪਸ ਸੀਗਾ ਕਿ ਮੈਸੇਜ ਸਾਰਿਆਂ ਨੂੰ ਕਲੀਅਰ ਜਾਣ ਕਿ ਜੋ ਵੀ ਕੁਝ ਹੋਊਗਾ, ਫੇਅਰ ਟਰਾਂਸਪੇਰੈਂਟ ਮੈਨਰ ਵਿੱਚ ਹੋਊਗਾ। ਜੋ ਵੀ ਇਨਵੈਸਟੀਗੇਸ਼ਨ ਹੋਣੀ ਹੈ, ਬਿਲਕੁਲ ਠੀਕ ਹੋਊਗੀ। I will ensure it. ਕਾਰਵਾਈ ਜੋ ਹੈ ਉਹ ਚਲਦੀ ਪਈ ਹੈਗੀ। ਇਨਵੈਸਟੀਗੇਸ਼ਨ ਵਿੱਚ ਜੋ ਸਹੀ ਹੋਊਗਾ, ਉਹ ਹੋਊਗਾ। ਜੋ ਇਹਨਾਂ ਨੇ ਡਿਮਾਂਡਸ ਦਿੱਤੀਆਂ, ਜਿੰਨੀ ਕੁ ਮੇਰੇ ਲੈਵਲ ਦੀ ਸੀਗੀ, ਮੈਂ ਪੂਰੀ ਕਰਕੇ ਆਈ ਹਾਂ, ਕਿਉਂਕਿ ਮੈਨੂੰ ਇਹ ਨਹੀਂ ਸੀਗਾ ਕਿ ਮੈਂ ਆ ਕੇ ਕਹਾਂ ਕਿ ਜੀ ਮੈਂ ਕੱਲ ਕਰ ਦਾਂਗੀ, ਮੈਂ ਪਰਸੋਂ ਕਰ ਦਾਂਗੀ। ਜੇ ਮੈਂ ਹੀ ਬੈਠੀ ਹਾਂ ਇੱਥੇ, ਤੁਹਾਡੇ ਸਾਹਮਣੇ ਆਈ ਹਾਂ, ਤਾਂ ਜੋ ਮੇਰੇ ਤੋਂ ਹੋ ਸਕਦਾ ਮੈਨੂੰ ਕਰਕੇ ਆਣਾ ਬਣਦਾ ਸੀਗਾ। ਜੋ ਮੇਰੇ ਤੋਂ ਬਾਹਰ ਦੀ ਹੈਗੀ, ਮੈਂ ਆਪਣੇ ਉੱਚ ਅਧਿਕਾਰੀਆਂ ਨੂੰ ਫਾਰਵਰਡ ਕਰਤੀ ਹੈਗੀ। ਬਟ ਮੇਰੀ ਤੁਹਾਨੂੰ ਮਤਲਬ ਇਹਨਾਂ ਨੇ ਮੈਨੂੰ ਭੈਣ ਬੋਲਿਆ ਹੈਗਾ, ਸਿਸਟਰ ਬੋਲਿਆ ਹੈਗਾ, ਮੈਂ ਇਹਨਾਂ ਨੂੰ ਵੀ ਰਿਕੁਐਸਟ ਕਰਦੀ ਹਾਂ। ਦੇਖੋ, ਸਾਰਿਆਂ ਨੂੰ ਮੇਰੀ ਇੱਕੋ ਹੀ ਬੇਨਤੀ ਹੈਗੀ, ਤੁਸੀਂ ਬਜ਼ੁਰਗ ਵੀ ਮੇਰੇ ਹੋ, ਮੇਰੇ ਵੱਡੇ ਵੀ ਹੋ, ਤੁਹਾਡੇ ਵਿੱਚੋਂ ਹੀ ਮੈਂ ਬੈਠੀ ਹਾਂ ਇੱਥੇ, ਕੋਈ ਇਹ ਨਹੀਂ ਹੈਗਾ ਕਿ ਕੁਝ ਵੱਡਾ ਹੈਗਾ। ਐਜ਼ ਡਿਸਟ੍ਰਿਕਟ ਮੈਜਿਸਟ੍ਰੇਟ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਜੀ ਜੋ ਹੋਊਗਾ ਠੀਕ ਹੋਊਗਾ, ਬਟ ਅਸੀਂ ਵੀ ਫੈਮਿਲੀ ਨਾਲ ਖੜੇ ਹਾਂ, ਤੁਸੀਂ ਵੀ ਖੜੇ ਹੋ। ਬਟ ਮੇਰੀ ਬੇਨਤੀ
ਨਾ ਜੀ ਨਾ।
ਜਿਹੜੇ ਅੱਠ ਆਦਮੀ ਜਿਹੜੇ ਅੱਠ ਆਦਮੀ ਛੱਡੇ ਆ, ਉਹ ਵੀ ਵਿੱਚ ਲੈਣੇ ਚਾਹੀਦੇ ਤੇ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅੱਠ ਆਦਮੀ ਛੱਡੇ ਨਹੀਂ ਹੈਗੇ, ਕੋਈ ਨਹੀਂ ਛੱਡਿਆ ਹੈਗਾ।
ਲੈ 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 ਲੈ, ਨਹੀਂ ਨਹੀਂ ਛੱਡੇ ਜੀ, ਲੈ ਲਿਆ ਉਹਨਾਂ।
ਲੈ ਲਿਆ।
ਹੁਣ ਵਿੱਚ ਨਹੀਂ ਹੈ ਕਿ
ਇੰਨੀ ਕੁ ਬੇਨਤੀ ਹੈ ਸਾਰਿਆਂ ਨੂੰ ਕਿ ਕਾਈਂਡਲੀ ਮੇਰੇ ਕਹਿਣ ਤੋਂ, ਤੁਹਾਡੀ ਬੱਚੀ ਧੀ ਵਰਗੀ ਆ, ਤੁਹਾਡੀ ਭੈਣ ਵਰਗੀ ਆ, ਕਿ ਕਾਈਂਡਲੀ ਆਪਾਂ ਮੋਰਚਾ ਆਉਣ ਦੀ ਇਹੀ ਬੇਨਤੀ। ਕੋਈ ਗੱਲ ਨਹੀਂ, ਆਪਾਂ ਬੈਠੇ ਹਾਂ। ਮੇਰੀ ਆਪ ਜੀ ਨੂੰ ਵੀ ਰਿਕੁਐਸਟ ਹੈਗੀ, ਦੇਖੋ ਆਪਾਂ ਗੱਲ ਕੀਤੀ ਹੈ।
ਜੀ ਮੈਂ ਇੱਕ ਮੇਰੀ ਗੱਲ ਸੁਣੋ, ਆਪਾਂ ਮੋਰਚਾ ਆਪਾਂ ਇੰਨੀ ਮੈਂ ਤੁਹਾਨੂੰ ਦੱਸ ਰਹੀ ਹਾਂ, ਜਦ ਤੱਕ ਤੁਸੀਂ ਮੋਰਚਾ ਨਹੀਂ ਕੀਤਾ ਤਬ ਤੱਕ ਰਾਤੀ FIR ਨਹੀਂ ਹੋਈ। ਮੈਡਮ ਕਰਨਾ ਚਾਹ ਰਹੇ ਸੀ, ਬਟ ਮੈਡਮ ਦੇ ਹੱਥ ਤੇ ਨਹੀਂ ਸੀ। ਮਗਰ ਮੈਡਮ ਦੇ ਹੱਥ ਤੇ ਨਹੀਂ ਹੈ, ਜਦੋਂ ਡੀਸੀਆਂ ਦੀ ਪੋਸਟਿੰਗ ਰਾਤੋਂ ਰਾਤ ਕੱਢ ਦਿੰਦੇ ਹਨ ਤੇ ਇੱਕ ਐਸਪੀ ਦੀ ਪੋਸਟਿੰਗ ਨਹੀਂ ਕੱਢ ਸਕਦੇ। ਦੂਜੀ ਗੱਲ, ਸੀਬੀਆਈ ਦੀ ਇਨਕੁਆਇਰੀ ਨੂੰ ਖਾਲੀ ਇੱਕ ਲੈਟਰ ਤੇ ਲਿਖਣਾ ਹੈ ਕਿ ਸੀਬੀਆਈ ਇਨਕੁਆਇਰੀ is marked. ਇੰਨਾ ਲਿਖਣ ਦਾ ਟਾਈਮ ਨਹੀਂ ਹੈ ਸਰਕਾਰ ਕੋਲ ਸਾਡੇ ਲਈ। ਤੇ ਆਪਾਂ ਇੱਥੋਂ ਇਹ ਦੋਨੋਂ ਮੰਗਾਂ ਖਤਮ ਹੋਣ ਤੋਂ ਬਗੈਰ ਨਹੀਂ ਉਠਾਂਗੇ। ਇਹ ਸਾਡਾ ਫੈਸਲਾ ਹੈ। ਮੇਰੇ ਨਾਲ ਹੋ? ਕੋਈ ਜਾਏਗਾ? ਸਾਨੂੰ ਦੋ ਮੰਗਾਂ ਸਾਡੀ ਜਿਹੜੀ ਬਚੀਆਂ ਹੋਈਆਂ ਉਹ ਪੂਰੀ ਕੀਤੀ ਜਾਣ। ਜਦੋਂ ਪੂਰੀ ਹੋਣਗੀ ਆਪਾਂ ਜਾਵਾਂਗੇ, ਨਹੀਂ ਤੇ ਇਹ ਮੋਰਚਾ ਖਤਮ ਨਹੀਂ ਹੋਏਗਾ। ਅਸੀਂ ਪੀਸਫੁਲ ਮੋਰਚਾ ਰੱਖਿਆ, ਪੀਸਫੁਲ ਹੀ ਮੋਰਚਾ ਰਹੇਗਾ।
ਇਸ ਦੀ ਕੈਪੈਸਿਟੀ ਹੈ। ਜੋ ਕੁਝ ਮੇਰੇ ਕੋਲ ਸੀਗਾ, ਮੈਂ ਇਹਨਾਂ ਨੂੰ ਕੱਲ ਤੱਕ ਕਰਾਇਆ ਕਿ ਜੀ ਇਹ ਸਾਰੀ ਪਾਵਰਾਂ ਮੇਰੇ ਕੋਲ ਹੈਗੀ and I stand by you, I stand by what's right. Investigation ਵਿੱਚ ਜੋ ਆਂਦਾ ਹੈਗਾ। ਐਂਡ ਦੇਖੋ, ਐਜ਼ ਇੱਥੇ ਬਹਿ ਕੇ ਡੀਸੀ ਜਨਰਲੀ, ਮਤਲਬ ਮੈਂ ਇਹ ਨਹੀਂ ਕਹਿ ਰਹੀ ਕਿ ਮੈਂ ਕੋਈ ਇੱਥੇ ਆ ਕੇ ਵੱਡਾ ਕੰਮ ਕੀਤਾ ਹੈਗਾ। ਧਰਨਿਆਂ 'ਚ ਤੁਸੀਂ ਵੀ ਨਹੀਂ ਦੇਖਿਆ ਹੋਣਾ, ਕਿਉਂਕਿ ਡਿਸਟ੍ਰਿਕਟ ਮੈਜਿਸਟ੍ਰੇਟ ਤੋਂ ਉੱਪਰ, ਡੀਸੀ ਤੋਂ ਉੱਪਰ ਕੋਈ ਨਹੀਂ ਹੁੰਦਾ। ਪਰ ਮੇਰਾ ਪਰਪਸ ਹੀ ਸਿੱਧਾ ਆਉਣ ਦਾ ਇਹ ਗੱਲ ਸੀਗੀ ਕਿ ਜੀ ਤੁਸੀਂ ਸਾਡੇ ਰਿਸਪੈਕਟੇਬਲ ਬੰਦੇ ਹੋ, ਤੇ ਮੇਰਾ ਆਉਣ ਦਾ ਵੀ ਸਿਰਫ ਇੱਕੋ ਹੀ ਪਰਪਸ ਸੀਗਾ ਕਿ ਮੈਸੇਜ ਸਾਰਿਆਂ ਨੂੰ ਕਲੀਅਰ ਜਾਣ ਕਿ ਜੋ ਵੀ ਕੁਝ ਹੋਊਗਾ, ਫੇਅਰ ਟਰਾਂਸਪੇਰੈਂਟ ਮੈਨਰ ਵਿੱਚ ਹੋਊਗਾ। ਜੋ ਵੀ ਇਨਵੈਸਟੀਗੇਸ਼ਨ ਹੋਣੀ ਹੈ, ਬਿਲਕੁਲ ਠੀਕ ਹੋਊਗੀ। I will ensure it. ਕਾਰਵਾਈ ਜੋ ਹੈ ਉਹ ਚਲਦੀ ਪਈ ਹੈਗੀ। ਇਨਵੈਸਟੀਗੇਸ਼ਨ ਵਿੱਚ ਜੋ ਸਹੀ ਹੋਊਗਾ, ਉਹ ਹੋਊਗਾ। ਜੋ ਇਹਨਾਂ ਨੇ ਡਿਮਾਂਡਸ ਦਿੱਤੀਆਂ, ਜਿੰਨੀ ਕੁ ਮੇਰੇ ਲੈਵਲ ਦੀ ਸੀਗੀ, ਮੈਂ ਪੂਰੀ ਕਰਕੇ ਆਈ ਹਾਂ, ਕਿਉਂਕਿ ਮੈਨੂੰ ਇਹ ਨਹੀਂ ਸੀਗਾ ਕਿ ਮੈਂ ਆ ਕੇ ਕਹਾਂ ਕਿ ਜੀ ਮੈਂ ਕੱਲ ਕਰ ਦਾਂਗੀ, ਮੈਂ ਪਰਸੋਂ ਕਰ ਦਾਂਗੀ। ਜੇ ਮੈਂ ਹੀ ਬੈਠੀ ਹਾਂ ਇੱਥੇ, ਤੁਹਾਡੇ ਸਾਹਮਣੇ ਆਈ ਹਾਂ, ਤਾਂ ਜੋ ਮੇਰੇ ਤੋਂ ਹੋ ਸਕਦਾ ਮੈਨੂੰ ਕਰਕੇ ਆਣਾ ਬਣਦਾ ਸੀਗਾ। ਜੋ ਮੇਰੇ ਤੋਂ ਬਾਹਰ ਦੀ ਹੈਗੀ, ਮੈਂ ਆਪਣੇ ਉੱਚ ਅਧਿਕਾਰੀਆਂ ਨੂੰ ਫਾਰਵਰਡ ਕਰਤੀ ਹੈਗੀ। ਬਟ ਮੇਰੀ ਤੁਹਾਨੂੰ ਮਤਲਬ ਇਹਨਾਂ ਨੇ ਮੈਨੂੰ ਭੈਣ ਬੋਲਿਆ ਹੈਗਾ, ਸਿਸਟਰ ਬੋਲਿਆ ਹੈਗਾ, ਮੈਂ ਇਹਨਾਂ ਨੂੰ ਵੀ ਰਿਕੁਐਸਟ ਕਰਦੀ ਹਾਂ। ਦੇਖੋ, ਸਾਰਿਆਂ ਨੂੰ ਮੇਰੀ ਇੱਕੋ ਹੀ ਬੇਨਤੀ ਹੈਗੀ, ਤੁਸੀਂ ਬਜ਼ੁਰਗ ਵੀ ਮੇਰੇ ਹੋ, ਮੇਰੇ ਵੱਡੇ ਵੀ ਹੋ, ਤੁਹਾਡੇ ਵਿੱਚੋਂ ਹੀ ਮੈਂ ਬੈਠੀ ਹਾਂ ਇੱਥੇ, ਕੋਈ ਇਹ ਨਹੀਂ ਹੈਗਾ ਕਿ ਕੁਝ ਵੱਡਾ ਹੈਗਾ। ਐਜ਼ ਡਿਸਟ੍ਰਿਕਟ ਮੈਜਿਸਟ੍ਰੇਟ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਜੀ ਜੋ ਹੋਊਗਾ ਠੀਕ ਹੋਊਗਾ, ਬਟ ਅਸੀਂ ਵੀ ਫੈਮਿਲੀ ਨਾਲ ਖੜੇ ਹਾਂ, ਤੁਸੀਂ ਵੀ ਖੜੇ ਹੋ। ਬਟ ਮੇਰੀ ਬੇਨਤੀ
ਨਾ ਜੀ ਨਾ।
ਜਿਹੜੇ ਅੱਠ ਆਦਮੀ ਜਿਹੜੇ ਅੱਠ ਆਦਮੀ ਛੱਡੇ ਆ, ਉਹ ਵੀ ਵਿੱਚ ਲੈਣੇ ਚਾਹੀਦੇ ਚਾਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅੱਠ ਆਦਮੀ ਛੱਡੇ ਨਹੀਂ ਹੈਗੇ, ਕੋਈ ਨਹੀਂ ਛੱਡਿਆ ਹੈਗਾ, ਲੈ ਲਿਆ।
ਲੈ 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 ਲੈ, ਨਹੀਂ ਨਹੀਂ ਛੱਡੇ ਜੀ, ਲੈ ਲਿਆ ਉਹਨਾਂ।
ਉਹ ਵਿੱਚ ਨਹੀਂ ਹੈ ਕਿ
ਇੰਨੀ ਕੁ ਬੇਨਤੀ ਹੈ ਸਾਰਿਆਂ ਨੂੰ ਕਿ ਕਾਈਂਡਲੀ ਮੇਰੇ ਕਹਿਣ ਤੋਂ, ਤੁਹਾਡੀ ਬੱਚੀ ਧੀ ਵਰਗੀ ਆ, ਤੁਹਾਡੀ ਭੈਣ ਵਰਗੀ ਆ, ਕਿ ਕਾਈਂਡਲੀ ਆਪਾਂ ਮੋਰਚਾ ਖਤਮ ਕਰੀਏ। ਸਿਰਫ ਔਰ ਸਿਰਫ ਮੇਰੀ ਆਉਣ ਦੀ ਇਹੀ ਬੇਨਤੀ। ਕੋਈ ਗੱਲ ਨਹੀਂ, ਆਪਾਂ ਬੈਠੇ ਹਾਂ। ਮੇਰੀ ਆਪ ਜੀ ਨੂੰ ਵੀ ਰਿਕੁਐਸਟ ਹੈਗੀ, ਦੇਖੋ ਆਪਾਂ ਗੱਲ ਕੀਤੀ ਹੈ।
ਜੀ ਮੈਂ ਇੱਕ ਮੇਰੀ ਗੱਲ ਸੁਣੋ, ਆਪਾਂ ਮੋਰਚਾ ਆਪਾਂ ਇੰਨੀ ਮੈਂ ਤੁਹਾਨੂੰ ਦੱਸਦੀ ਹਾਂ, ਜਦ ਤੱਕ ਤੁਸੀਂ ਮੋਰਚਾ ਨਹੀਂ ਕੀਤਾ ਤਬ ਤੱਕ ਰਾਤੀ FIR ਨਹੀਂ ਹੋਈ। ਮੈਡਮ ਕਰਨਾ ਚਾਹ ਰਹੇ ਸੀ, ਬਟ ਮੈਡਮ ਦੇ ਹੱਥ ਤੇ ਨਹੀਂ ਸੀ। ਮਗਰ ਮੈਡਮ ਦੇ ਹੱਥ ਤੇ ਨਹੀਂ ਹੈ, ਜਦੋਂ ਡੀਸੀਆਂ ਦੀ ਪੋਸਟਿੰਗ ਰਾਤੋਂ ਰਾਤ ਕੱਢ ਦਿੰਦੇ ਹਨ ਤੇ ਇੱਕ ਐਸਪੀ ਦੀ ਪੋਸਟਿੰਗ ਨਹੀਂ ਕੱਢ ਸਕਦੇ। ਦੂਜੀ ਗੱਲ, ਸੀਬੀਆਈ ਦੀ ਇਨਕੁਆਇਰੀ ਨੂੰ ਖਾਲੀ ਇੱਕ ਲੈਟਰ ਤੇ ਲਿਖਣਾ ਹੈ ਕਿ ਸੀਬੀਆਈ ਇਨਕੁਆਇਰੀ is marked. ਇੰਨਾ ਲਿਖਣ ਦਾ ਟਾਈਮ ਨਹੀਂ ਹੈ ਸਰਕਾਰ ਕੋਲ ਸਾਡੇ ਲਈ। ਤੇ ਆਪਾਂ ਇੱਥੋਂ ਇਹ ਦੋਨੋਂ ਮੰਗਾਂ ਖਤਮ ਹੋਣ ਤੋਂ ਬਗੈਰ ਨਹੀਂ ਉਠਾਂਗੇ। ਇਹ ਸਾਡਾ ਫੈਸਲਾ ਹੈ। ਮੇਰੇ ਨਾਲ ਹੋ? ਕੋਈ ਜਾਏਗਾ? ਸਾਨੂੰ ਦੋ ਮੰਗਾਂ ਸਾਡੀ ਜਿਹੜੀ ਬਚੀਆਂ ਹੋਈਆਂ ਉਹ ਪੂਰੀ ਕੀਤੀ ਜਾਣ। ਜਦੋਂ ਪੂਰੀ ਹੋਣਗੀ ਆਪਾਂ ਜਾਵਾਂਗੇ, ਨਹੀਂ ਤੇ ਇਹ ਮੋਰਚਾ ਖਤਮ ਨਹੀਂ ਹੋਏਗਾ। ਅਸੀਂ ਪੀਸਫੁਲ ਮੋਰਚਾ ਰੱਖਿਆ, ਪੀਸਫੁਲ ਹੀ ਮੋਰਚਾ ਰਹੇਗਾ।
ਦੀ ਕੈਪੈਸਿਟੀ ਹੈ। ਜੋ ਕੁਝ ਮੇਰੇ ਕੋਲ ਸੀਗਾ, ਮੈਂ ਇਹਨਾਂ ਨੂੰ ਕੱਲ ਤੱਕ ਕਰਾਇਆ ਕਿ ਜੀ ਇਹ ਸਾਰੀ ਪਾਵਰਾਂ ਮੇਰੇ ਕੋਲ ਹੈਗੀ and I stand by you, I stand by what's right. Investigation ਵਿੱਚ ਜੋ ਆਂਦਾ ਹੈਗਾ। ਐਂਡ ਦੇਖੋ, ਐਜ਼ ਇੱਥੇ ਬਹਿ ਕੇ DC ਜਨਰਲੀ, ਮਤਲਬ ਮੈਂ ਇਹ ਨਹੀਂ ਕਹਿ ਰਹੀ ਕਿ ਮੈਂ ਕੋਈ ਇੱਥੇ ਆ ਕੇ ਵੱਡਾ ਕੰਮ ਕੀਤਾ ਹੈਗਾ। ਧਰਨਿਆਂ 'ਚ ਤੁਸੀਂ ਵੀ ਨਹੀਂ ਦੇਖਿਆ ਹੋਣਾ, ਕਿਉਂਕਿ ਡਿਸਟ੍ਰਿਕਟ ਮੈਜਿਸਟ੍ਰੇਟ ਤੋਂ ਉੱਪਰ, DC ਤੋਂ ਉੱਪਰ ਕੋਈ ਨਹੀਂ ਹੁੰਦਾ। ਪਰ ਮੇਰਾ ਪਰਪਸ ਹੀ ਸਿੱਧਾ ਆਉਣ ਦਾ ਇਹ ਗੱਲ ਸੀਗੀ ਕਿ ਜੀ ਤੁਸੀਂ ਸਾਡੇ ਰਿਸਪੈਕਟੇਬਲ ਬੰਦੇ ਹੋ, ਤੇ ਮੇਰਾ ਆਉਣ ਦਾ ਵੀ ਸਿਰਫ ਇੱਕੋ ਹੀ ਪਰਪਸ ਸੀਗਾ ਕਿ ਮੈਸੇਜ ਸਾਰਿਆਂ ਨੂੰ ਕਲੀਅਰ ਜਾਣ ਕਿ ਜੋ ਵੀ ਕੁਝ ਹੋਊਗਾ, ਫੇਅਰ ਟਰਾਂਸਪੇਰੈਂਟ ਮੈਨਰ ਵਿੱਚ ਹੋਊਗਾ। ਜੋ ਵੀ ਇਨਵੈਸਟੀਗੇਸ਼ਨ ਹੋਣੀ ਹੈ, ਬਿਲਕੁਲ ਠੀਕ ਹੋਊਗੀ। I will ensure it. ਕਾਰਵਾਈ ਜੋ ਹੈ ਉਹ ਚਲਦੀ ਪਈ ਹੈਗੀ। ਇਨਵੈਸਟੀਗੇਸ਼ਨ ਵਿੱਚ ਜੋ ਸਹੀ ਹੋਊਗਾ, ਉਹ ਹੋਊਗਾ। ਜੋ ਇਹਨਾਂ ਨੇ ਡਿਮਾਂਡਸ ਦਿੱਤੀਆਂ, ਜਿੰਨੀ ਕੁ ਮੇਰੇ ਲੈਵਲ ਦੀ ਸੀਗੀ, ਮੈਂ ਪੂਰੀ ਕਰਕੇ ਆਈ ਹਾਂ, ਕਿਉਂਕਿ ਮੈਨੂੰ ਇਹ ਨਹੀਂ ਸੀਗਾ ਕਿ ਮੈਂ ਆ ਕੇ ਕਹਾਂ ਕਿ ਜੀ ਮੈਂ ਕੱਲ ਕਰ ਦਾਂਗੀ, ਮੈਂ ਪਰਸੋਂ ਕਰ ਦਾਂਗੀ। ਜੇ ਮੈਂ ਹੀ ਬੈਠੀ ਹਾਂ ਇੱਥੇ, ਤੁਹਾਡੇ ਸਾਹਮਣੇ ਆਈ ਹਾਂ, ਤਾਂ ਜੋ ਮੇਰੇ ਤੋਂ ਹੋ ਸਕਦਾ ਮੈਨੂੰ ਕਰਕੇ ਆਣਾ ਬਣਦਾ ਸੀਗਾ। ਜੋ ਮੇਰੇ ਤੋਂ ਬਾਹਰ ਦੀ ਹੈਗੀ, ਮੈਂ ਆਪਣੇ ਉੱਚ ਅਧਿਕਾਰੀਆਂ ਨੂੰ ਫਾਰਵਰਡ ਕਰਤੀ ਹੈਗੀ। ਬਟ ਮੇਰੀ ਤੁਹਾਨੂੰ ਮਤਲਬ ਇਹਨਾਂ ਨੇ ਮੈਨੂੰ ਭੈਣ ਬੋਲਿਆ ਹੈਗਾ, ਸਿਸਟਰ ਬੋਲਿਆ ਹੈਗਾ, ਮੈਂ ਇਹਨਾਂ ਨੂੰ ਵੀ ਰਿਕੁਐਸਟ ਕਰਦੀ ਹਾਂ। ਦੇਖੋ, ਸਾਰਿਆਂ ਨੂੰ ਮੇਰੀ ਇੱਕੋ ਹੀ ਬੇਨਤੀ ਹੈਗੀ, ਤੁਸੀਂ ਬਜ਼ੁਰਗ ਵੀ ਮੇਰੇ ਹੋ, ਮੇਰੇ ਵੱਡੇ ਵੀ ਹੋ, ਤੁਹਾਡੇ ਵਿੱਚੋਂ ਹੀ ਮੈਂ ਬੈਠੀ ਹਾਂ ਇੱਥੇ, ਕੋਈ ਇਹ ਨਹੀਂ ਹੈਗਾ ਕਿ ਕੁਝ ਵੱਡਾ ਹੈਗਾ। ਐਜ਼ ਡਿਸਟ੍ਰਿਕਟ ਮੈਜਿਸਟ੍ਰੇਟ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਜੀ ਜੋ ਹੋਊਗਾ ਠੀਕ ਹੋਊਗਾ, ਬਟ ਅਸੀਂ ਵੀ ਫੈਮਿਲੀ ਨਾਲ ਖੜੇ ਹਾਂ, ਤੁਸੀਂ ਵੀ ਖੜੇ ਹੋ। ਬਟ ਮੇਰੀ ਬੇਨਤੀ ਹੈ,
ਨਾ ਜੀ ਨਾ,
ਜਿਹੜੇ 8 ਆਦਮੀ ਜਿਹੜੇ 8 ਆਦਮੀ ਛੱਡੇ ਆ, ਉਹ ਵੀ ਵਿੱਚ ਲੈਣੇ ਚਾਹੀਦੇ ਹੈਗੇ।
ਕੋਈ ਗੱਲ ਕੋਈ ਗੱਲ ਕੋਈ ਗੱਲ ਨਹੀਂ। ਅੱਠ ਆਦਮੀ ਛੱਡੇ ਨਹੀਂ ਹੈਗੇ, ਕੋਈ ਨਹੀਂ ਛੱਡਦਾ ਹੈਗਾ।
ਲੈ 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 ਲੈ, ਨਹੀਂ ਨਹੀਂ ਛੱਡੇ ਜੀ, ਲੈ ਲਿਆ ਉਹਨਾਂ।